ਗੀਤ ਸੁਣਾ ਹੁਣ ਛੇਤੀ
ਸੋਹਣਾ ਜਿਹਾ ਨਵਾਂ ਚੇਤੇ ਕੀਤਾ।
ਛੇਤੀ ਛੇਤੀ।
ਨਹੀਂ, ਆ ਮੁੰਡੇ ਵੇਖਣ ਦੇ।
ਕੋਈ ਨਹੀਂ, ਮੁੰਡੇ ਵੇਂਦੇ ਹੀ ਹੁੰਦੇ ਆ, ਮੁੰਡਿਆਂ ਨੂੰ ਕੀ ਨਖੱਤੇ ਅੰਤਰੇ, ਕੋਈ ਗੱਲ ਨਹੀਂ। ਲਓ ਜੀ, ਤੁਹਾਡੇ ਅੱਗੇ ਬਾਬੀ ਜੀ ਫਿਰ ਤੋਂ ਪੇਸ਼ ਹੋ ਰਹੇ ਨੇ ਆਪਣਾ ਗੀਤ ਲੈ ਕੇ।
ਪੋਹ ਦੀਆਂ ਰਾਤਾਂ ਸੜ ਗਿਆ ਸੀਨਾ, ਕੌਣ ਗੁਜ਼ਾਰੇ, ਭਿੱਜਿਆ ਵੜੀ ਦਾ ਮੇਰਾ
ਨੀ ਤੂੰ ਬਸ ਕਰ ਨੀ। ਨੀ ਧੀਆਂ ਭੈਣਾਂ ਸੁਣਦੀਆਂ ਈ।
ਲੈ ਆਪੇ ਆਪ ਜਿਹੜਾ ਹੁੰਦਾ ਉਹ ਲਾ ਦੇ, ਉਹ ਲਾ ਦੇ। ਵੇਟਣ ਵੇਟਣ ਵੇ ਤੂੰ ਬੁੱਢਾ ਸੁਣੀਦਾ, ਮੈਂ ਤੇ ਜਵਾਨੀ ਹੁਣ ਵੇ ਤੂੰ ਬੁੱਢਾ ਸੁਣੀਦਾ। ਹਾਏ ਰੱਬਾ।
ਨੀ ਬਾਬੀ, ਤੂੰ ਮੇਰੇ ਛਿੱਤਰ ਪਵਾਉਣੇ ਈ।
ਆਪੇ ਤੋਂ ਡਈ ਹੈ ਕਹਿਣ।
ਤੇ ਉਹ ਅੜੀ ਸ਼ਰੀਫ ਵਾਲੇ।